ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਕਿਸਾਨ ਜਥੇਬੰਦੀਆਂ ਦੇ ਲਈ ਮੈਂ ਸ਼ਬਦ ਵਰਦਾ ਹੁੰਨਾ ਮਾਫੀਆ ਤੇ ਹੁਣ ਦੋ ਸਿਰੇ ਦੇ ਕੜਮ ਚੌਧਰੀ ਬਣੇ ਹੋਏ ਨੇ ਇੱਕ ਤਾਂ ਸਰਬੰਸ ਸਿੰਘ ਮੰਧੇਰ ਇੱਕ ਜਗਜੀਤ ਸਿੰਘ ਡੱਲੇਵਾਲ ਇਹਨਾਂ ਨੇ ਇੱਕ ਧਰਨਾ ਲਾਇਆ ਹੋਇਆ ਸੰਭੂ ਬਾਰਡਰ ਤੇ ਜੋ ਘੱਗਰ ਦਾ ਦਰਿਆ ਦਾ ਏਰੀਆ ਪੈਂਦਾ ਹੈ ਉਥੋਂ ਕਿਸੇ ਦਲਤ ਕਿਸਾਨ ਆਗੂ ਨੇ ਬੀੜੇ ਵੀ ਪਾਈ ਹੈ ਪੰਛੀ ਕਰਕੇ ਉਹਨਾਂ ਦਾ ਨਾਮ ਹੈ ਤੇ ਉਹਨਾਂ ਨੇ ਇਹ ਰੋਜ਼ਾਰ ਕੀਤਾ ਕਿ ਜਿਹੜਾ ਇਹ ਧਰਨਾ ਲਾਇਆ ਹੈ ਇਹ ਧਰਨੇ ਦਾ ਸੈਂਟਰ ਗਵਰਨਮੈਂਟ ਦੇ ਨਾਲ ਜਾਂ ਪੰਜਾਬ ਗਵਰਨਮੈਂਟ ਦੇ ਨਾਲ ਕੀ ਸੰਬੰਧ ਹੈ ਸਾਨੂੰ ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਉਹ ਕਹਿੰਦੇ ਸਾਨੂੰ ਬਾੜ ਕੇ ਆਉਣਾ ਪੈਂਦਾ ਕੱਜੇ ਰਸਤੇ ਮੇਦੀ ਜਾਣਾ ਪੈਂਦਾ ਤੇ ਕੱਜੇ ਰਸਤੇ ਮੇਦੀ ਜਦੋਂ ਜਾਣੇ ਆ ਉਹ ਕਹਿੰਦੇ ਟੈਕਸੀਆਂ ਵਾਲੇ ਨੇ ਉਹ ਪੈਸੇ ਕਹਿੰਦੇ ਰੱਜ ਕੇ ਲੈਂਦੇ ਯਾਨੀ ਕਿ ਵੱਧ ਪੈਸੇ ਲੈਂਦੇ ਆ ਮੈਂ ਇੱਕ ਬੇਨਤੀ ਕਰਨੀ ਹੈ ਜੇ ਕਿਤੇ ਡੱਲੇ ਵਾਲ ਤੇ ਭੰਦੇਰ ਸੁਣ ਲੈਣ ਪਹਿਲਾਂ ਇਹ ਦੱਸੋ ਵੀ ਜਦੋਂ ਸੈਂਟਰ ਗਵਰਨਮੈਂਟ ਨੇ ਭਾਜੀਪੀ ਸਰਕਾਰ ਨੇ ਐਮਐਸਪੀ ਲਿਖਤੀ ਰੂਪ ਵਿੱਚ ਦੇ ਦਿੱਤੀ ਕਿਸਾਨਾਂ ਨੂੰ 14 ਫਸਲਾਂ ਤੇ ਐਮਐਸਪੀ ਸੈਂਟਰ ਸਰਕਾਰ ਨੇ ਦੇ ਦਿੱਤੀ ਹੈ ਤੇ ਹੁਣ ਤੁਸੀਂ ਕੀ ਭਾਲਦੇ ਹੋ ਮੈਂ ਉਹ ਸ਼ਬਦ ਵਰਤਨੇ ਨਹੀਂ ਚਾਹੁੰਦਾ ਜਿਆਨਪੜ ਹੁੰਦਾ ਤਾਂ ਮੈਂ ਬਾਂਝ ਵਾਲੇ ਪਾਸੇ ਚੱਲ ਜਾਣਾ ਸੀ ਤੇ ਹੁਣ ਇਹਨਾਂ ਨੂੰ ਤੁਸੀਂ ਸਮਝ ਹੀ ਲੈਣਾ ਹੁਣ ਕੀ ਭਰ ਦੇਣ ਦੱਸੋ ਜੇ ਕਿ ਸ਼ਬਦ ਬੁੜੀਆਂ ਵਰਦੀਆਂ ਹੁੰਦੀਆਂ ਨੇ ਪੋਬਲ ਵਰਦੀਆਂ ਹੁੰਦੀਆਂ ਨੇ ਨਾ ਹੁਣ ਤੁਸੀਂ ਲੈਣਾ ਕੀ ਦੱਸੋ ਉੱਥੋਂ ਦੇ ਜਿਹੜੇ ਲੋਕ ਨੇ ਉਹ ਸ਼ਰਿਆਂ ਮੈਂ ਕਹਿੰਦੇ ਆ ਕਿ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਹ ਧਰਨੇ ਦੇ ਨਾਲ ਆਮ ਲੋਕਾਂ ਦਾ ਕੀ ਸੰਬੰਧ ਹੈ हां एक ਗੱਲ ਮੈਂ ਕਹਿਣ ਲੱਗਾ ਅੱਜ ਕਿਸੇ ਬੰਦੇ ਨੂੰ ਮੈਂ ਫੋਨ ਕੀਤਾ ਇਰਸਾਨ ਜੱਥੇਬੰਦੀ ਦੇ ਨੂੰ ਉਹ ਕਹਿੰਦੇ ਜੀ ਇਹ ਦੋ ਬੰਦੇ ਨੇ ਬੰधेर ਤੇ ਡੱਲੇਵਾਲ ਕਹਿੰਦੇ ਸਾਡਾ ਬਾਕੀ ਕਿਸਾਨ ਜੱਥੇਬੰਦੀਆਂ ਨਾਲ ਇਹਨਾਂ ਦਾ ਇਹਨਾਂ ਦੇ ਨਾਲ ਕੋਈ ਮਤਲਬ ਨਹੀਂ ਸਾਨੂੰ ਕੋਈ ਮਤਲਬ ਨਹੀਂ ਇਹਨਾਂ ਦੇ ਨਾਲ ਉਹਨਾਂ ਨੇ ਇਹ ਗੱਲ ਸ਼ਰਯਾਮ ਕਹਤੀ ਹੈ ਪਰ ਇੱਕ ਬੇਨਤੀ ਮੈਂ ਜਿਹੜੀ ਤੁਹਾਨੂੰ ਕਰਨੀ ਹੈ ਉਹਨੂੰ ਧਿਆਨ ਦੇ ਨਾਲ ਸੁਣੋ ਇਹ ਪਤਾ ਕੀ ਭਾਲਦੇ ਨੇ ਦੱਲੇਵਾਲ ਤੇ ਬੰਧੇਰ ਇਹ ਭਾਲਦੇ ਨੇ ਵੀ ਹੁਣ ਕੋਈ ਹੋਰ ਧਾਣਾ ਤਾਂ ਲੱਗਣਾ ਨਹੀਂ ਕਿਉਂਕਿ ਬੀਜੇ ਬੀ ਸਰਕਾਰ ਨੇ ਐਮਐਸਪੀ ਦੇ ਦਿੱਤੀ ਹੈ ਕਿਸਾਨਾਂ ਨੂੰ ਪਤਾ ਲੱਗ ਗਿਆ ਹੁਣੇ ਭਾਲਦੇ ਨੇ ਵੀ 20 30 ਕਰੋੜ ਕੇ ਸਾਨੂੰ ਇੱਕ ਬਾਰੇ ਮਿਲ ਜੇ ਬੜੇ ਪੇਦੀਆਂ ਹੱਡੀਆਂ ਨੇ ਹੁਣ ਕੋਈ ਕਾਰੋਬਾਰ ਹੋਣਾ ਨਹੀਂ ਤੇ ਸਰਕਾਰ ਬਣ ਗਈ ਹੈ 5 ਸਾਲ ਨਾ ਤਾਂ ਸਰਕਾਰ ਦੇ ਕੰਨ ਤੇ ਜੂਨ ਸਰਕੇ ਤੇ 3 ਸਾਲ ਪੰਜਾਬ ਗਵਰਨਮੈਂਟ ਦੀ ਦੇ ਕੰਨ ਤੇ ਜੂਨੀ ਸਰਕਣੀ ਹੁਣੇ ਚਾਹੁੰਦੇ ਨੇ ਵੀ ਸਾਨੂੰ 20 ਕਰੋੜ ਰੁਪਏ ਇੱਕ ਵਾਰੀ ਮਿਲ ਜੇ ਤਾਂ ਅਸੀਂ ਆਰਾਮ ਕਰੀਏ ਬਹਿ ਕੇ ਇਹਨਾਂ ਦਾ ਮਤਲਬ ਇਹ ਹੈ ਤੇ ਮੈਂ ਬੇਨਤੀ ਕਰ ਦਿੰਦਾ ਜੇ ਕੋਈ ਬੀਜੇਪੀ ਦਾ ਲੀਡਰ ਜਾਂ ਪੰਜਾਬ ਗਵਰਨਮੈਂਟ ਦਾ ਕੋਈ ਮੰਤਰੀ ਸੁਣਦਾ ਤਾਂ ਇਹਨਾਂ ਦਾ ਮਸਲਾ ਹੱਲ ਕਰ ਦਿਓ ਕਿਉਂਕਿ ਘਰੇ ਨੂੰ ਰੋਟੀ ਮਿਲਦੀ ਨਹੀਂ ਇਹ ਭੁੱਖੇ ਮਰਦੇ ਆ ਜੇ ਜਾਵੇਰੇ ਕੋਈ ਬੰਝ ਹੋਰ ਨਵਾਂ ਗੱਢਣਗੇ ਜਿਹੜੇ ਬੰਦੇ ਦਰਿਆ ਦੇ ਏਰੀਏ ਵਿੱਚ ਬੈਠੇ ਆ ਉਹ ਤਾਂ ਵਿਚਾਰੇ ਪਹਿਲੀ ਪਰੇਸ਼ਾਨ ਹੁੰਦੇ ਐ ਜੇ ਕਿਤੇ ਮੀਂਹ ਨਹੀਂ ਪੈਂਦਾ ਤਾਂ ਫਸਲ ਮਰਦੀ ਐ ਜੇ ਮੀਂਹ ਜ਼ਿਆਦਾ ਪੈ ਗਿਆ ਤਾਂ ਫਸਲ ਮਰਦੀ ਐ ਤੇ ਦੂਜਾ ਇਹ ਧਰਨਾ ਲਈ ਬੈਠੇ ਆ ਸਮੂਹ ਬਾਰਡਰ ਦੇ ਇਹ ਧਰਨਾ ਤੇ ਜਿੰਨੇ ਵੀ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਵੀ ਬੇਨਤੀ ਹੈ ਯਾਰ ਥੋੜਾ ਬਹੁਤਾ ਹੁਣ ਤਾਂ ਇਹਨਾਂ ਨੂੰ ਸਮਝਾ ਲਓ ਹੁਣ ਤਾਂ ਰੰਜੇ ਕਿ ਲੋਡ ਪੈ ਗਈ ਹੁਣ ਤਾਂ ਐਮਐਸਪੀ ਵੀ ਗਵਰਨਮੈਂਟ ਨੇ ਦੇ ਦਿੱਤੀ ਹੈ ਪਰ ਇਹਨਾਂ ਨੂੰ 2-4 ਮਾਇਆ ਦੇ ਵੈਗ ਚਾਹੀਦੇ ਨੇ ਯਾਨੀ ਕਿ ਮਨੀ ਦੇ ਜਿਹਨਾਂ ਨੂੰ ਪੰਜਾਬੀ ਸਮਝ ਆ ਜਾਂਦੀ ਹੈ ਬਹੁਤੇ ਇੰਗਲਿਸ਼ ਵੀ ਬੋਲਦੇ ਹਨ ਉਹਨਾਂ ਲਈ ਮਨੀ ਹੈ ਚਾਹੀਦੀ ਹੈ ਦੇ ਦਿਓ ਇਹਨਾਂ ਨੂੰ ਪਰ ਲਾਹਣਤਾ ਯਾਰ ਇਹ ਡੱਲੇ ਵਾਲ ਤੇ ਤੇ ਦੂਜਾ ਕੜਾ ਪੰਦੇਰ ਇਹ ਦੋਨਾਂ ਦੀ ਗਾਤਰੇ ਪਾਏ ਹੋਏ ਆ ਅਮਰ ਸਿੰਘ ਕਹਿੰਦਾ ਦੋਨਾਂ ਦੇ ਪਰ ਬੇਸ਼ਰਮੀ ਦੀ ਹੱਦ ਹੁੰਦੀ ਹੈ ਇਹਨਾਂ ਨੇ ਨਾ ਟ੍ਰੈਂਡ ਬਣਾ ਲਿਆ ਧਰਨਿਆਂ ਦਾ ਟ੍ਰੈਂਡ ਬਣਾ ਲਿਆ ਧਰਨੇ ਲਾਉਣ ਤੋਂ ਬਿਨਾ ਇਹਨਾਂ ਦਾ ਟੋਰੀ ਫੁਲਕਾ ਚੱਲਦਾ ਨਹੀਂ ਜਿਹੜੀ ਪਹਿਲਾਂ ਲੁਟਕ ਸ਼ਟ ਕੀਤੀ ਹੈ ਤੇ ਉਹ ਮੰਨ ਲਾ ਖਰਚੇ ਖੁੱਤੇ ਵੱਧ ਕਰ ਬੈਠੇ ਹੋਣਗੇ ਜੇ ਉਹ ਹੋਰ ਚਾਹੁੰਦੇ ਆ ਬਸ ਮੈਂ ਇੰਨੀ ਕੁ ਬੇਨਤੀ ਕਰਨੀ ਸੀ ਕਿਸਾਨਾਂ ਨੂੰ ਬੇਨਤੀ ਆ ਹੁਣੇ ਦੱਲੇਵਾਲ ਤੇ ਪੰधेਰ ਹੁਣੇ ਖੱਚ ਬਣ ਗਏ ਹੁਣ ਤਾਂ ਸਾਨੂੰ ਵੀ ਮੰਨਣਾ ਪੈਣਾ ਵੀ ਜਦੋਂ ਐਮਐਸਪੀ ਦੇ ਦੇਤੀ ਐ ਹੁਣ ਕਾਹਦੇ ਲਈ ਧਰਨਾ ਲਾਇਆ ਦੱਸਤਾ ਦਿਓ ਕਿਉਂ ਤੁਸੀਂ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ ਇਹ ਬੇਨਤੀ ਪ੍ਰਵਾਨ ਕਰ ਲਿਓ ਜੇ ਦੱਲੇਵਾਲ ਤੱਕ ਜਾਂ ਪੰधेਰ ਤੱਕ ਵੀਡੀਓ ਜਾਂਦੀ ਐ ਤਾਂ ਮੈਨੂੰ ਫੋਨ ਕਰ ਲਿਓ वैसे ਤੁਹਾਡੀਆਂ ਦੂਜੀਆਂ ਜਥੇਬੰਦੀਆਂ ਨੇ ਕਹਿਤਾ ਕਿ ਸਾਡਾ ਪੰθεਰ ਨਾਲ ਦੇ ਡੱਲੇ ਵਾਲ ਨਾਲ ਕੋਈ ਸਬੰਧ ਨਹੀਂ ਐਦੋਂ ਵੱਡੀ ਲੜਨ ਤੁਹਾਡੇ ਲਈ ਕੋਈ ਨਹੀਂ ਸਕਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ